ਗਰਮੀ ਜ਼ਿਆਦਾ ਹੋ ਗਈ ਆ, ਵਾਲਾਂ ਨੇ ਬਹੁਤ ਦੁਖੀ ਕੀਤਾ। ਇੱਕ ਜੀ ਕਰਦਾ ਐ ਛੋਟੇ ਛੋਟੇ ਕਰਾਇਆ ਮੈਂ। ਓ ਗੋਡ, ਗਰਮੀ ਇੰਨੀ ਆ, ਇਦਾਂ ਹੋਣ ਡਿਆ ਕਿ ਲੈ ਵੀ ਲੱਗੇ ਬੇਹੋਸ਼ ਹੋਣ। ਓ ਸ਼ਿਟ। ਕਰ ਲਈਏ ਕੰਮ, ਦੇਖਦਾ ਜੇ ਮੂਡ ਬਣ ਗਿਆ ਅੱਜ ਹੀ ਕਟਾਇਆ, ਨਹੀਂ ਤਾਂ ਕੱਲ੍ਹ ਨੂੰ ਸਹੀ। ਠੀਕ ਹੈ, ਹੋਰ ਠੀਕ ਆ, ਤੁਸੀਂ ਘੈਂਟ ਹੋ। ਤੁਸੀਂ ਦੱਸਿਓ ਗਾਇਸ, ਐਨ ਛੋਟੇ ਛੋਟੇ ਕਰਾ ਦੇਵਾਂ ਕਿ ਵੱਡੇ ਸੋਹਣੇ ਲੱਗਦੇ ਥੋੜ੍ਹੇ, ਜਿੱਦਾਂ ਜਾਣੀ ਕਿ ਜਾਣੀ ਕਿ ਲੰਬੇ ਥੋੜ੍ਹੇ, ਕਿ ਐਨ ਛੋਟੇ ਛੋਟੇ ਕਰਾ ਦੇਵਾਂ? ਚਲੋ ਕਮੈਂਟ ਕਰਿਓ। ਕਰਨੀ ਤੇ ਪਰ ਮੈਂ ਆਪਣੀ ਮਰਜ਼ੀ ਆ, ਫੇਰ ਵੀ ਤੁਹਾਡੀ ਸਲਾਹ ਲੈਂਦਾ, ਦੱਸਿਓ, ਠੀਕ ਹੈ। ਬਾਬੇ ਗੁੱਡ ਆਫਟਰਨੂਨ ਹੋ ਗਿਆ, ਆਪਣੀ ਕੋਈ ਗੁੱਡ ਈਵਨਿੰਗ ਨਹੀਂ ਹੋਈ ਹੈਗੀ। ਵਾਲਾਂ ਬੂਲਾਂ ਦਾ ਹੋ ਗਿਆ ਅੱਜ ਕੈਂਸਲ। ਕੰਮ ਕੁਮ ਨਿਬੇੜ ਕੇ ਤੁਹਾਡੇ ਸਾਹਮਣੇ ਹਟਿਆ, ਗਰਮੋ ਗਰਮੀ ਹੋਇਆ ਸੀ, ਫਟਾਫਟ ਨਹਾਤਾ। ਮੰਮੀ ਕਹਿੰਦੇ ਇੱਦਾਂ ਹੀ ਜਾ ਕੇ ਮੇਰਾ ਪੁੱਤ ਬਣ ਕੇ ਮੈਨੂੰ ਮਾੜਾ ਦਵਾਈ ਲਿਆ ਦੇ ਜਿਹੜੀ ਹੋਮੋਪੈਥਿਕ ਦੀ ਪੀਂਦੇ ਆ ਨਾ ਉਹ, ਤੇ ਮੈਂ ਕਿਹਾ ਚਲੋ ਲਿਆ ਦਿੰਦਾ। ਤੇ ਹੁਣ ਬੀਬਾ ਪੁੱਤ ਮਾਂ ਦਾ ਚੱਲਾ ਦਵਾਈ ਲੈਣਾ। ਗੈਸ ਕਰੋ ਕਿੱਥੋਂ? ਈਵਨਿੰਗ ਚੁਰਾਸੀ ਤੋਂ ਤਾਂ ਚੱਲਾ ਨਹੀਂ ਹੈਗਾ, ਮੈਂ ਚੱਲਾ ਹੈਗਾ ਆਪਣੇ ਸ਼ਹਿਰ hoshiarpur ਐਚ ਐਸ ਪੀ। ਤੇ ਨਾਲੇ ਕੁਛ ਪੀਵਾਂਗੇ, ਨਾਲੇ ਉਹ ਨਾਰੀਅਲ ਜਿਹਾ ਪੀਤੇ ਨੂੰ ਬਹੁਤ ਦਿਨ ਹੋ ਗਏ ਆ, ਉਹ ਪੀਵਾਂਗੇ, ਤੇ ਨਾਲੇ ਨਾਲੇ ਥੋੜ੍ਹੀ ਆਊਟਿੰਗ ਜਿਹੀ ਹੋ ਜੂਗੀ ਹੈ ਨਾ। ਘਰੇ ਵੀ ਕਿੰਨੇ ਦਿਨ ਹੋ ਗਏ ਘਰੇ ਸੀਗੇ, ਦੋ ਦੋ ਕੁ ਦਿਨ ਹੀ ਹੋਏ ਆ ਮਤਲਬ। ਉੱਦਾਂ ਪਰਸੋਂ ਦਾ hoshiarpur ਉੱਥੇ ਜਾ ਕੇ ਆਏ ਨਵੇਂ ਸ਼ਹਿਰ ਹੈ ਨਾ। ਚਲੋ ਮੈਂ ਕਿਹਾ ਅੱਜ ਹੀ ਚੱਲਦੇ ਹਾਂ, ਸਵੇਰਾ ਕਿਹਨੇ ਦੇਖਿਆ ਨਾ। ਸਵੇਰੇ ਸੀਗਾ ਪਹਿਲਾਂ ਇਰਾਦਾ, ਮੈਂ ਕਿਹਾ ਚੱਲ ਸਵੇਰੇ ਚੱਲ ਜਾਣਾ, ਪਰ ਮੋਮ ਸੇ ਨਹੀਂ ਕਿ ਹੁਣੇ ਜਾ ਕੇ ਆ। ਮੈਂ ਕਿਹਾ ਚਲੋ ਕੀ ਜ਼ੋਰ ਗਰੀਬਾਂ ਦਾ ਹੈ, ਜਾ ਹੀ ਆਉਂਦੇ ਆ, ਰੋਟੀ ਵੀ ਖਾਣੀ ਆ ਭਰਾਵੋ, ਕੀ ਕਰੀਏ ਹੁਣ। ਗੱਲ ਪਹਿਲਾਂ ਕਰਾਈ ਬਾਬੇ ਆਪਾਂ ਗੈਸ ਫੁੱਲ, ਤੇ ਚੱਲ ਹਫ਼ਤਾ ਕੁ ਨਿਕਲ ਜੂਗਾ ਹੁਣ। ਤੇ ਇੱਕ ਆਹ ਗਰਮੀ ਆ ਗਈ ਹੁਣ, ਆਹ ਦੇਖੋ, ਆਹ ਕਿਤੇ ਮੱਛਰ, ਉਹ ਇਹਨਾਂ ਨੇ ਬਹੁਤ ਭੁੜਕ ਭੁੜਕ ਕੇ ਡਿੱਗਦੇ ਆ, ਅੱਖਾਂ 'ਚ ਪੈਂਦਾ, ਕਦੇ ਨੱਕ 'ਚ ਪੈਂਦਾ। ਆਪਾਂ ਵੀ ਹੁਣ ਜਾਲੀ ਜਿਹੀ ਲੈ ਆਈਏ ਯਾਰ, ਉਹਨਾਂ ਸੇਫਟੀ ਰਹਿੰਦੀ ਹੈ ਨਾ ਮੂੰਹ ਦੀ, ਕਿਉਂਕਿ ਇਹ ਜ਼ਹਿਰੀਲੇ ਜਿਹੇ ਹੁੰਦੇ ਆ ਕਿ ਇਹਨਾਂ ਦੀ ਸਮੈਲ ਫਰੈਗਨੈਂਸ ਹੀ ਬਹੁਤ ਗੰਦੀ ਹੁੰਦੀ ਆ। ਹੁਣ ਧਿਆਨ ਨਾਲ ਚਲਾਉਣਾ ਪਿਆ ਕਰਨਾ ਆਪਣੇ ਬਾਈਕ ਬੁਈਕ ਨਾ ਮੱਛਰ ਮੁੱਛਰ ਤੋਂ। ਸੋ ਤਾਂ ਕਰਕੇ ਲੋਕੀ ਬਹੁਤ ਨੋਟਿਸ ਕਰਦੇ ਇੱਦਾਂ ਜਦੋਂ ਮੈਂ ਵੀਡੀਓ ਬਣਾ ਰਿਹਾ ਨਾ। ਪਹਿਲਾਂ ਵੀ ਸਕੂਟਰੀ ਵਾਲੇ ਗਏ ਆ, ਕਿਉਂਕਿ ਆਪਾਂ ਤਾਂ ਸ਼ਰਮ ਹੀ ਲਾਈ, ਆਪਾਂ ਨੂੰ ਤਾਂ ਸੰਗ ਆਉਂਦੀ ਨਹੀਂ ਹੈਗੀ ਹੈ ਨਾ। ਪਹਿਲਾਂ ਜਿੱਦਾਂ ਲਾਈ, ਪਹਿਲਾਂ ਜਿੱਦਾਂ ਮੈਨੂੰ ਵੀ ਥੋੜ੍ਹਾ ਜਿਹਾ ਨਰਵਸ ਹੋ ਜਾਂਦਾ ਹੁੰਦਾ ਜੇ ਕੋਈ ਆ ਜਾਣਾ, ਕੈਮਰਾ ਬੰਦ ਕਰ ਦੇਣਾ, ਕਹਿੰਦਾ ਚੱਲ ਬਾਅਦ ਚ ਬਣਾਉਂਦੇ ਆ। ਹੁਣ ਨਹੀਂ, ਹੁਣ ਭਾਵੇਂ ਜਿੰਨੇ ਮਰਜ਼ੀ ਲੋਕੀ ਖੜ੍ਹੇ ਹੋਣ, ਬੈਠੇ ਹੋਣ, ਆਪਾਂ ਨਹੀਂ ਪਰਵਾਹ ਕਰੀਦਾ, ਐਂ ਬੇਸ਼ਰਮ ਹੋ ਜੀਦਾ। ਬਸ ਉਹ ਜਿਹੜਾ ਕੈਮਰਾ ਤੁਹਾਡੇ ਵੱਲ, ਉਹ 'ਤੇ ਫੋਕਸ ਰੱਖੀਦਾ ਹੈ ਕਿ ਆਪਣੀ ਗੱਲ 'ਤੇ ਫੋਕਸ ਰੱਖੀਦਾ। ਗੇਟ ਬਣ ਗਿਆ ਵਾਧਾਂ ਵਾਲਾ, ਦੇਖ ਲਓ, ਸਿੱਧੂ ਦੇ ਨਾਂ 'ਤੇ ਬਣਿਆ ਮੈਨੂੰ ਲੱਗਦਾ, ਸਿੱਧੂ ਦੀ ਫੋਟੋ ਲੱਗੀ ਹੋਆ ਵਾਧਾਂ ਵਾਲੇ ਦੀ। ਭਰਾ ਸੀਗਾ ਆਪਣਾ, ਬਹੁਤ ਮਾੜਾ ਹੋਇਆ ਉਹਦਾ ਵੀ ਯਾਰ, ਜਦੋਂ ਇੱਧਰ ਲੰਘੀਏ ਚੇਤਾ ਆ ਜਾਂਦਾ ਉਹਦਾ। ਆਹ ਪਿੰਡ ਸੀ ਵਾਧਾਂ। ਚਲੋ ਹੁਣ ਆਪਾਂ ਜਾਣਾ ਤਾਰਾਗੜ੍ਹ, ਤਾਰਾਗੜ੍ਹ ਤੋਂ ਸਿੱਧਾ ਪਿੰਡਾਂ ਵਿੱਚ ਦੀ hoshiarpur. Yeah baby, have a nice day. So ਇੱਕ ਸੜਕ ਵੀ ਯਾਰ ਇੱਧਰ ਜੀ ਹੈ ਨਾ, ਉੱਧਰ ਜੀ ਹਜੇ ਫੇਰ ਵੀ ਥੋੜ੍ਹਾ ਜਿਹਾ ਰਸਤਾ ਲਾਈਕ ਠੀਕ ਹੈ ਨਾ, ਪਰ ਇੱਧਰ ਜੀ ਬਹੁਤ ਜ਼ਿਆਦਾ ਉਹ ਸੜਕ ਪਿੰਡਾਂ ਵਿੱਚ ਦੀ ਬਹੁਤ ਜ਼ਿਆਦਾ ਟੁੱਟੀ ਹੋਈ ਹੋਆ ਸੜਕ। ਹਾਂ ਦੇ ਬੁੜੀਆਂ ਕਿੱਦਾਂ ਆਹ ਇੱਦਾਂ ਦੀ ਕਹਿੰਦਾ ਮੈਂ ਜਾਲੀ, ਆਹ ਜਾਲੀ ਕਿੱਥੋਂ ਲਈ ਸੀ? ਆਹ ਜਾਲੀ ਕਿੱਥੋਂ ਲਈ?
ਅੱਡੇ 'ਚ? ਹਾਂ ਹਾਂ, ਓਕੇ। ਕਿੰਨੇ ਦਿੱਤੀ? ਓਕੇ। ਕਹਿੰਦਾ ਸਾਰੇ ਤੀਹਾਂ ਦੀ ਦਿੱਤੀ, ਉਹ ਤਾਂ ਵੀਹਾਂ ਦੀ ਆਉਂਦੀ ਆ। ਲੈਣੀ ਆ ਯਾਰ ਇਦਾਂ ਜਾਲੀ, ਮੱਛਰ ਮੁੱਛਰ ਤਾਂ ਵਧੀਆ ਹੈ ਆਰਾਮ ਨਾਲ। ਪਰ ਆਪਾਂ ਕਿਹੜਾ ਕਿਤੇ ਜਾਣਾ ਹੁੰਦਾ, ਜ਼ਿਆਦਾਤਰ ਤਾਂ ਗੱਡੀ 'ਚ ਹੀ ਜਾਈਦਾ, ਪਰ ਫੇਰ ਵੀ ਹੈ ਨਾ ਲੋਕਲ ਜਾਣਾ ਹੈ, ਕਿਉਂਕਿ ਖੇਤ ਪੈਂਦੇ ਆ, ਮੱਛਰ ਬਹੁਤ ਜ਼ਿਆਦਾ ਹੋ ਜਾਂਦਾ। ਆਹ ਦੇਖੋ ਕਿੱਦਾਂ ਮੱਛਰ ਹੈ ਬਹੁਤ ਜ਼ਿਆਦਾ, ਅੰਬ ਲੱਗੇ ਹੋ ਆ, ਦੇਖੋ ਕਿੱਦਾਂ। ਵਾਹ, ਛਾਂ ਜੀ ਆਈ। ਨਾਲੇ ਦੇਖੋ ਇੱਥੇ ਕਿੱਦਾਂ ਠੰਡਾ ਠੰਡਾ ਆ। ਸਾਡਾ hoshiarpur ਇਲਾਕਾ ਯਾਰ ਪੂਰਾ ਠੰਡਾ ਹੈ, ਐਨ ਗਰੀਨਰੀ ਆ ਇੱਥੇ ਸਾਡੇ ਇਲਾਕੇ ਦੇ ਵਿੱਚ। ਹੋਰ ਤੁਹਾਨੂੰ ਕਿਤੇ ਨਹੀਂ ਦਰਖਤ ਮਿਲਣੇ ਹੈਗੇ, ਯਾਨੀ ਕਿ ਲਾਈਕ ਜਿੱਧਰ ਮਰਜ਼ੀ ਏਰੀਆ ਚੱਲ ਜਾਓ, ਸਾਡੇ ਦੁਆਬੇ ਏਰੀਆ ਦੇ ਵਿੱਚ ਤੁਹਾਨੂੰ ਐ ਠੰਡੀ ਸੜਕਾਂ ਦੇ ਵਿੱਚ ਵੀ ਲਾਈਕ ਐਨ ਵਧੀਆ ਯਾਨੀ ਕਿ ਵਾਈਬ ਆਊਗੀ, ਠੰਡਾ ਠੰਡਾ। ਹੋਰ ਕਿਤੇ ਨਹੀਂ, ਨਾ ਨਵੇਂ ਸ਼ਹਿਰ ਲਾਈਕ ਉਧਰ ਘੱਟ ਆ, ਉਹ ਵੀ ਚੱਲ ਦੁਆਬੇ 'ਚ ਹੀ ਹੈ, ਪਰ ਇੱਧਰ hoshiarpur ਵੱਲ ਜ਼ਿਆਦਾ ਦਰਖਤ ਆ। ਦੁਆਬੇ ਦੇ ਵਿੱਚ ਪੂਰੇ hoshiarpur ਦੇ ਵਿੱਚ ਜ਼ਿਆਦਾ ਦਰਖਤ ਆ। ਸੋ ਤਾਂ ਕਰਕੇ ਚਲੋ ਹੁਣ ਨਹੀਂ, ਮੈਂ ਹੁਣ ਲੇਟ ਹੋ ਜਾਣਾ ਹੈ, ਹੁਣ ਮੈਂ ਖਿੱਚ ਕੇ ਜਾਣਾ, ਹੁਣ ਬਲੌਗ ਨਹੀਂ ਬਣਾਉਣਾ ਹੈਗਾ। ਹੁਣ ਆਪਾਂ ਸਿੱਧਾ hoshiarpur ਹੀ ਮਿਲਾਂਗੇ, ਹੁਣ ਕਿਤੇ ਨਹੀਂ ਬਲੌਗ ਬਣਾਉਣਾ ਹੈਗਾ। ਸੋ ਤੁਹਾਨੂੰ ਪਤਾ ਇੱਦਾਂ ਕਰੇਜ਼ੀ ਟਾਈਪ ਹੋ ਜਾਂਦਾ ਲਾਈਕ, ਨਾ ਡਿੱਗ ਸਕਦੇ ਆਪਾਂ। ਹੋਰ ਤੁਹਾਡੇ ਭਰਾ ਨੇ ਬਾਹਰ ਨੂੰ ਵੀ ਜਾਣਾ, ਹੋਰ ਪਹਿਲਾਂ ਹੀ ਲੱਤ ਬਾਂਹ ਤੜਾ ਲੂਗਾ। ਗਾਇਸ ਪੈ ਗਏ ਆਪਾਂ ਮੇਨ ਹਾਈਵੇ ਤੇ, ਤੇ ਆਹ ਚੀਜ਼ ਤੁਹਾਨੂੰ ਦਿਖਾ ਲਈ ਨਹੀਂ, ਬਾਅਦ ਚ ਦਿਖਾਲਦਾ ਮੈਂ ਇਹਦਾ ਕੀ ਇਹਦਾ ਵੀ ਕੁਛ ਕਰਾਉਣਾ ਆਪਾਂ ਹੱਲ। ਗਾਇਸ hoshiarpur ਆਪਾਂ ਨਿਕਲ ਆਏ ਆ, ਆਪਾਂ ਦਵਾਈ ਵੀ ਲੈ ਲਈ, ਸਾਰੇ ਕੰਮ ਹੋ ਗਏ। ਹੁਣ ਬਸ ਸਿਰਫ ਆਪਾਂ ਨਾਰੀਅਲ ਜੂਸ ਪੀਣਾ, ਕਰੀਮ ਵਾਲਾ ਖਾਣਾ ਅੱਜ। ਚਲੋ ਗਾਇਸ, ਮੈਂ ਵਿੱਚੋਂ ਨਾ ਕਰੀਮ ਕਢਾ ਕੇ ਖਾਂਦਾ ਹੁੰਦਾ, ਮੈਨੂੰ ਬਹੁਤ ਸਵਾਦ ਲੱਗਦੀ। ਵਿੱਚ ਐਨ ਘੈਂਟ ਜੀ ਫੋਟੋ ਲਾ ਦਿਓ। ਇਹਦਾ ਨਟ ਜਿਹਾ ਢਿੱਲਾ ਹੈ ਬਾਬੇ, ਮੈਂ ਕਸਾਈ ਲਈ ਆ, ਖੜਕਾ ਤਾਂ ਬੜਾ ਹੋ ਚੁੱਕਿਆ ਯਾਰ। ਇੱਧਰ ਇੱਕ ਇੱਕ ਆਹ ਨਟ ਕਿਹਦੇ ਨਾਲ। ਸਵੇਰੇ ਸਵੇਰੇ ਅੱਜ ਮੀਂਹ ਪੈ ਗਿਆ, ਰੱਬ ਦੇ ਰੰਗ, ਮੁੜ ਕੇ ਦੇਖ ਲੈ ਧੁੱਪ ਆ ਗਈ। ਸਵੇਰੇ ਇੰਨਾ ਮੀਂਹ ਪਿਆ, ਗੱਲਾਂ ਹੀ ਛੱਡ ਦਿਓ। ਤੇ ਸੁਖਮਨੀ ਆ ਰਹੀ ਹੈ, ਮੈਂ ਕਿਹਾ ਪਹਿਲੇ ਲੈ ਆਵਾਂ ਉਹਲੇ ਲੇਸ ਲੂਸ ਕੋਕ ਕੂਕ ਹਨਾ, ਮਾਝਾ ਪੀਂਦੀ ਲਾਈਕ ਕਰਦੀ ਆ, ਤੇ ਓਰੀਓ ਤੇ ਕੈਂਡੀ ਜੋਏ ਉਹ ਚੱਲਾਂ ਲੈਣ ਮੈਂ ਸ਼ਾਮ ਨੂੰ।
ਉਹ ਪੰਜਾਂ ਦਸਾਂ ਵਾਲੇ ਉਹ ਦੂਏ ਵੀ ਹੈਗੇ ਉਹ।
ਉਹ ਇਹਨੂੰ ਮੈਂ ਕਿਹਾ ਡੱਬਾ ਦੇ ਤੇ ਸਨ ਕਰੀਮ ਵਾਲਾ ਮੈਨੂੰ ਆਹ ਦੇਈ ਜਾਂਦਾ, ਬੁੜੀਆਂ ਵਾਲੀ ਪਤਾ ਨਹੀਂ ਕਿਹੜੀ ਆ, ਵਾਈਟ ਟੋਨ ਧੁੱਪ ਤੋਂ। ਮੈਨੂੰ ਚਾਹੀਦਾ ਡੱਬਾ ਵੱਡਾ ਉਹ ਵਾਲਾ, ਉਹ ਉਹ ਜ਼ਿਆਦਾ ਲੱਗ ਜਾਂਦੀ ਹੈ ਨਾ ਫਿਰ।
Thank you ਭਾਜੀ। ਦੱਸ ਬਾਹਰ ਬੂਰ ਗਏ ਨਹੀਂ ਮੁੜ ਕੇ?
ਹੋਰ ਸਿਹਤਾਂ ਠੀਕ ਹੈ? ਬਾਹਰ ਯਾਰ ਦਿੰਦੇ ਨਹੀਂ ਵੀਜ਼ਾ ਮੈਨੂੰ, ਕਹਿੰਦੇ ਦਪਾਉਂਗਾ ਇੱਥੇ ਆ ਕੇ ਕਹਿੰਦੇ।
ਲੈ।
ਦੇਖੀਏ ਕਿੱਦਾਂ ਦਾ ਬਣਿਆ।
ਨਹੀਂ, ਵਧੀਆ ਬਣ ਗਈ।
ਇਹਦੀ ਸਹੇਲੀ ਆਈ ਆ ਨਾ, ਮੈਂ ਕਿਹਾ ਚੱਲ ਇਕੱਠੀਆਂ ਖੇਡ ਲੈਣਗੇ। ਇਹਨੂੰ ਮੈਂ ਹੱਥ ਫੜਿਆ, ਮੈਂ ਕਹਿੰਦੀ ਆਪਣੇ ਪਾਪਾ ਨਾਲ ਵੀ ਨੀ ਹੱਥ ਫੜ ਕੇ ਤੁਰਦੀ, ਦਾਦੀ ਨਾਲ ਵੀ ਨਹੀਂ, ਮੈਂ ਇਕੱਲੀ ਹੈਂ।
ਮਾਮੇ ਦੀ ਅੱਜ ਆ ਗਈ ਆ।
ਹਾਂ, ਤੈਨੂੰ ਕੱਲ ਕਿਹਾ ਨਹੀਂ ਸੀ ਮੈਂ ਕਿਹਾ ਉਹਨੇ ਅੱਜ ਆ ਜਾਣਾ ਆ। ਹਾਂ,
ਕੱਲ ਕੋਣਾ ਨੀ ਕਿਹਾ ਨੀ।
ਤੂੰ ਸਤਿ ਸ੍ਰੀ ਅਕਾਲ ਕਿੱਦਾਂ ਬੁਲਾਉਂਦੀ ਹੁੰਦੀ ਆ?
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ। ਤੂੰ ਬਹੁਤ ਕਿਊਟ ਆ। ਅੱਛਾ,
ਮੈਂ ਦੀਦੀ ਕੇਅਰ ਆਏਗਾ ਕੱਲ ਤਾਂ ਗੱਲ ਕਰ।
ਬਾਏ ਕਰਦੇ ਚੱਲ ਸਾਰਿਆਂ ਨੂੰ, ਦੇਖੋ ਬਾਏ।
ਬਾਏ।
ਬਹੁਤ ਸ਼ੈਤਾਨ ਹੈ, ਕਿਊਟ ਹੈ ਇਹ। ਇਹ ਮੇਰੇ ਫਰੈਂਡ ਦੀ ਕੁੜੀ ਆ।
ਇਹਨੂੰ ਸੁਤਰੀ ਤੇ ਘੁੰਮਣਾ ਹੈ, ਸੁਤਰੀ ਤੇ ਘੁੰਮਣਾ ਤੇ ਘੁੰਮਣਾ ਤੇ ਘੁੰਮਿਆ ਸੁਤਰੀ ਤੇ।
ਉਹ ਨਹੀਂ ਘੁੰਮਣਾ, ਹੁਣ ਤੇ ਇੰਨਾ ਖੇਡਣਾ।
ਨਹੀਂ, ਇਹਨੇ ਘੁੰਮਣਾ ਹੈ ਸੁਤਰੀ ਤੇ ਘੁੰਮਣਾ ਮੈਂ ਨਾ ਸੁਤਰੀ ਤੇ ਕਹਤਾ ਜਾਂ ਘੁੰਮਿਆ।
ਤੂੰ ਵੀ ਨਾਲ ਨਾਲ ਫਿਰ ਤੂੰ ਵੀ ਜਾਣਾ?
ਹਾਂ। ਹਾਂ।
ਚੱਲ ਤਿੰਨੇ ਜਾਣੇ ਘੁੰਮਦੇ ਹਨਾ, ਲਾਈਏ ਝੂਟਾ।
ਹੂੰ। ਹੋਰ।
ਤੇ ਇਹਨਾਂ ਨੂੰ ਬੰਦ ਵਾ ਅੰਦਰ ਪਸ਼ੂਆਂ ਨੂੰ?
ਹਾਂ।
ਚੱਲ ਠੀਕ ਆ। ਤੇਰੇ ਮੂੰਹ ਤੇ ਮਾਰਿਆ ਉਹਨੇ?
ਹਾਂ।
ਕੀ ਆ ਉਹ?
ਪਾਗਲ।
ਪਾਗਲ। ਸੁਖਨੀ ਨਾ ਲੜ ਪਈ, ਮੈਂ ਕਿਹਾ ਛੱਡੇ ਜਾਵਾਂ, ਕਹਿੰਦੇ ਇਹਨੂੰ ਛੱਡਿਆ ਘਰੇ, ਮੈਂ ਕਿਹਾ ਕੋਈ ਨਹੀਂ ਛੱਡਿਆ ਮੈਂ। ਜਰਾ ਕੁ ਤੱਕ ਕਹਿ ਦੇਣਾ ਉਹਨੂੰ ਲੈ ਕੇ ਆ, ਏਡੇ ਕਰਦੀ ਹੈ ਹਨਾ।
ਹਾਂ।
ਚੱਲ ਕੋਈ ਨੀ, ਨਿਆਣੀ ਆ ਨਾ, ਤੇਰੀ ਸਹੇਲੀ ਆ, ਫੇਰ ਕੀ ਹੋਇਆ ਲੜ ਪਈ ਤਾਂ ਹਨਾ।
ਹਾਂ।
ਜੇ ਪਿਆਰ ਆ ਲੜਾਈ ਵੀ ਤਾਂ ਹੋਈ ਜਾਂਦੀ ਹਨਾ।
ਹਾਂਜੀ।
ਤੇ ਮੈਂ ਕੱਲ ਨੂੰ ਲੈ ਕੇ ਦਊਂਗਾ ਖਿਡੌਣੇ, ਠੀਕ ਆ?
ਠੀਕ ਆ।
ਕੱਲ ਮੈਂ ਸੂਸਾ ਜਾਣਾ, ਉੱਥੇ ਕਿੰਨੀਆਂ ਸ਼ੋਪਾਂ ਆ, ਤੈਨੂੰ ਚੋਰੀ ਲੈ ਕੇ ਦਊਂਗਾ ਸੁਖਨੀ ਤੋਂ, ਠੀਕ ਆ?
ਠੀਕ ਆ।
ਹਾਂ, ਸਿਆਣਿਆਂ ਵਾਂਗੂ ਐਂ ਕਰਕੇ ਉਹਨਾਂ ਲੜਦੀ ਸੀ।
ਦੋ ਲੱਖ ਦਿਓ।
ਹੈਂ?
ਦੋ।
ਹਾਂ, ਡੋਰ ਵੀ ਲਿਆ ਦੂੰਗਾ। ਵਾਲਾਂ ਦਾੜੀ ਦਾ ਦੇਖੋ ਬਣਿਆ ਕੀ, ਇਗਨੋਰ ਕਰਿਓ। ਥੋੜੇ ਟਾਈਮ ਬਾਅਦ ਕਟਾਉਣੇ ਆ, ਯਾਨੀ ਕਿ ਹਜੇ ਮੂਡ ਹੀ ਆ ਕਟਾਉਣ ਨੂੰ, ਕੱਲ੍ਹ ਕਟਾ ਲਵਾਂ, ਕਟਾਉਣ ਨੂੰ ਦੋ ਮਹੀਨੇ ਨਾ ਕਟਾਵਾਂ, ਹੁਣ ਆਪਾਂ ਕਿਹੜਾ ਕਹਿੰਦੇ ਪਸੰਦ ਕਰਨਾ ਹਨਾ। ਸੁਖਨੀ ਆ ਜਾ, ਕਿਆ ਵਿੰਡੋ ਦਾ ਬੰਦ ਕਰ ਦੇ। ਮੂਹਰੇ ਬਹਿ ਕੇ ਆਈ ਆ, ਸਟੀਅਰਿੰਗ ਘੁਮਾਈ ਜਾਂਦੀ ਸੀਗੀ, ਦੇਖ ਲਓ ਜਾਨ ਹੁੰਦੀ ਨਿਆਣੇ ਚ, ਦੋ ਤਿੰਨ ਦੀਆਂ ਝਟਕੇ ਜਿਹੇ ਲਵਾਤੇ ਨੇ। ਚਲੋ ਬਾਬਿਆ ਹੋ ਗਿਆ, ਆਪਾਂ ਪਹੁੰਚ ਗਏ, ਦੇਖੋ ਸੰਗਤ।